ਦੇਸ਼ ਦੇ ਗਰਦਾਰੋ ਕੋ ਮੂਰਤਾਂ ਕੋ ਦੇਸ਼ ਦੇ ਗਰਦਾਰੋ ਕੋ ਮੂਰਤਾਂ ਕੋ ਸਾਨੂੰ ਕਿਸਾਨ ਮੁਕਤਬਾਤ ਮੁਕਤਬਾਤ ਪਾ ਭਾਈ ਅਗੇ ਹੋਂਦ ਨਾ ਭਾਈ ਰਣੋ ਦੇਖੋ ਇਹ ਪ੍ਰੋਟੈਸਟ ਜਿਹੜੇ ਸਾਡੇ ਪਹਿਲਗਾਮ ਦੇ ਵਿੱਚ ਸਾਡੇ ਭਰਾ ਮਾਰੇ ਗਏ ਨੇ ਹਿੰਦੁਸਤਾਨੀ ਸਾਡੇ ਵੀਰ ਜਿਨ੍ਹਾਂ ਨੂੰ ਬੇਦੋਸ਼ਿਆਂ ਨੂੰ ਜੰਨਤ ਜਿਹੜੇ ਛੁੱਟੀਆਂ ਬਣਾਉਣ ਕੋਈ ਆਪਣਾ ਹਨੀਮੂਨ ਬਣਾਉਣ ਉੱਥੇ ਗਿਆ ਸੀ ਇਹ ਪਾਕਿਸਤਾਨ ਵੱਲੋਂ ਜਿਹੜਾ ਹਮੇਸ਼ਾ ਹੀ ਇੰਡੀਆ ਤੋਂ 1000 ਕੱਟ ਬਲੀਡ ਕਰਦੀ ਜਿਹੜੀ ਉਹਦੀ ਪਾਲਿਸੀ ਆ ਉਸ ਦੇ ਖਿਲਾਫ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਆ ਮੇਰੀ ਸਰਕਾਰ ਨੂੰ ਅਪੀਲ ਆ ਕਿ ਸਮੁੱਚਾ ਪੰਜਾਬ ਇਸ ਦੁੱਖ ਦੀ ਘੜੀ ਦੇ ਵਿੱਚ ਪਾਕਿਸਤਾਨ ਦੇ ਵਿਰੁੱਧ ਆਪਣੀ ਸਰਕਾਰ ਦੇ ਨਾਲ ਖੜਾ ਹੈ ਤੇ ਅਸੀਂ ਇਹੋ ਜੀਆਂ ਕਟੜਾਂ ਦੀ ਜਿਹੜੀ ਆ ਉਹ ਸਖਤ ਦੰਦਾ ਕਰਦੇ ਆ ਤੇ ਸਰਕਾਰ ਨੂੰ ਇਹ ਚਾਹੇ ਨੇ ਕਿ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਹੋਰ ਵੀ ਦੇਸ਼ ਦਾ ਦੁੱਖੀ ਦੇਸ਼ ਆ ਲੱਖ ਚੁੱਕੇ ਨਾ ਦੇਖ ਸਕੇ। ਢਾਰੀ ਬਹੁਤ ਜ਼ਬਰਦਸਤ ਜਿਹੜਾ ਬੰਦ ਕਰ ਦਿੱਤਾ ਗਿਆ ਜੀ ਕਿਵੇਂ ਦੇਖ ਨਹੀਂ ਸੀ। ਵੇਖੋ ਢਾਰੀ ਬਾਗਾ ਵੀ ਬੰਦ ਕਰਤਾ ਤੇ ਜਿਹੜਾ ਟ੍ਰੇਡ ਉਹਦਾ ਸ਼ਿਪਰਾਂ ਹੀ ਹੁੰਦਾ ਉਹ ਵੀ ਬੰਦ ਕਰਨਾ ਚਾਹੀਦਾ। ਦੇ ਬੰਦ ਕਰਦਾ ਫਿਰ ਸਾਰਾ ਬੰਦ ਕਰੋ ਫਿਰ ਇਹ ਨਾ ਹੋਵੇ ਸਮੁੰਦਰ ਰਸਤੇ ਸ਼ੁਰੂ ਹੋ ਜੇ ਜਾਂ ਜਹਾਜ਼ ਆਹ ਤੇ ਉਹ ਵੀ ਬੰਦ ਕਰ ਦ ਮੇਰੀ ਤਾਂ اپੀਲ ਆ ਬੰਦ ਕਰਦਾ ਸਾਰਾ ਬੰਦ ਕੀਤਾ ਜਾ ਜਿਹੜੇ ਪਾਣੀ ਬੰਦ ਕੀਤਾ ਜੀ ਉਹਨਾਂ ਨਾਲ ਜਿਵੇਂ ਦੇਖ ਰਿਹਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਵਾਰੋ ਵਾਲੇ ਮਾਹੌਲ ਬਣ ਰਹੇ ਆ ਵੇਖੋ ਗੱਲ ਇਹ ਆ ਜਿੱਦਾਂ ਪਾਕਿਸਤਾਨ ਕਰਦਾ ਵਾ ਉਹਨੂੰ ਦਾ ਜੋ ਵੀ ਕੀਤਾ ਜਾਵੇ ਉਹਨਾਂ ਹੀ ਥੋੜਾ ਆ ਭੁੱਖੇ ਉਹ ਅੱਗੇ ਬਣਦੇ ਪਾਣੀ ਹੁਣ ਬੰਦ ਹੋ ਗਿਆ ਉਹਨਾਂ ਨੂੰ ਆਪਣੇ ਲੋਕਾਂ ਬਾਰੇ ਸੋਚਣਾ ਚਾਹੀਦਾ ਨਾ ਕਿ ਹੱਤ ਬਾਦ ਤੋਂ بڑا ਵਾਅਦਾ ਦੇਣ ਵਾਸਤੇ ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋ ਰਹੀ ਹੈ ਸਮਝਦੇ ਨੇ ਭਗਤਾਂ ਦੀ ਕੋ ਫਰਕ ਦੇ ਵੇਖੋ ਨੈਚਰਲੀ ਥੋੜਾ ਬਧਾ ਡਰਦਾ ਮਾਹੌਲ ਤਾਂ ਹੈ ਹੀ ਆ ਪਰ ਮੈਂ ਸਮਝਦਾ ਉਹ ਜਿਹੜਾ ਡਰਿਆ ਉਹਨਾਂ ਦੋਸਤਾਂ ਦੀ ਨਹੀਂ ਸਾਨੂੰ ਗੱਜ ਵੱਜ ਕੇ ਭੁਲੇਨਾਸ ਦੇ ਦਰਸ਼ਨਾਂ ਲਈ ਜਾਣਾ ਚਾਹੀਦਾ ਸਰਕਾਰ ਨੂੰ ਕਹੋ ਕਿ ਜਲਦਬਤ ਸਿਕਿਉਰਿਟੀ ਬਿਲਕੁਲ ਬਿਲਕੁਲ ਜੀ ਉਹਨਾਂ ਦੀ ਸਿਕਿਉਰਿਟੀ ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਉਦੋਂ ਕੀ ਕੀਤਾ ਜਾਵੇ ਅਸੀਂ ਵੀ ਇਥੋਂ ਆਪਣਾ ਜਥਾ ਲੈ ਕੇ ਭੋਲੇਨਾਥ ਦੇ ਦਰਸ਼ਨ ਕਰਨ ਜਾਵਾਂਗੇ ਇਹ ਦੱਸਾਂਗੇ ਸਾਡੇ ਜਿੱਦੀ ਪੰਜਾਬੀਆਂ ਜਿੱਦੀਆਂ ਰਾਹੁਲ ਗਾਂਧੀ ਜੀ ਨੇ ਵੀ ਬੋਲਿਆ ਜੀ ਇਸ ਮੁੱਦੇ ਦੇ ਉਹ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਬਿਲਕੁਲ ਬੜੀ ਵਧੀਆ ਗੱਲ ਉਹ ਤਾਂ ਹਮੇਸ਼ਾ ਹੀ ਜੋ ਤੇ ਵੇਖੋ ਜਿਸ ਪਰਿਵਾਰ ਨੇ ਦੋ ਦੋ ਪ੍ਰਧਾਨ ਮੰਤਰੀ ਆਪਣੇ ਸ਼ਹੀਦ ਕਰਵਾਏ ਆ ਉਹ ਉਹਨਾਂ ਨੂੰ ਤੇ ਹੱਤਵਾਰ ਦਾ ਦੁੱਖ ਪਤਾ ਸੋ ਮੈਂ ਸਮਝਦਾ ਕਿ ਇਹ ਇੱਕ ਚੰਗੀ ਪਹਿਲ ਕਦਮੀ ਹੈ ਇਹ ਰਾਹੁਲ ਗਾਂਧੀ ਜੀ ਦੀ ਜਿਹੜੀ ਤਕੜੀ ਤੇ ਚੰਗੀ ਲੀਡਰਸ਼ਿਪ ਆ ਉਦੋਂ ਦਰਸਾਉਂਦਾ